ਇਹ ਜੋ ਕੱਲ ਰਾਤ ਸਾਡੇ ਪੁਲਿਸ ਪਾਰਟੀ ਜੋ ਥਾਣਾ ਨੰਦਗੜ ਦੀ ਸੀਗੀ ਜਿਸ ਉਪਰ ਕੁਝ ਸ਼ਰਾਰਤੀ ਬੰਦਿਆਂ ਨੇ ਜੋ ਰਹਿ ਕੇ ਕੱਲਾਂ ਦੇ ਵਿੱਚ ਝਗੜਾ ਨਿਬਟਾਉਣ ਵਾਸਤੇ ਗਏ ਸੀਗੇ ਉਹਨਾਂ ਦੇ ਉੱਪਰ ਜੋ ਇੰਜਰੀ ਹਮਲਾ ਕਰਕੇ ਇੰਜਰੀਜ਼ ਕੀਤੀਆਂ ਸੀਗੀਆਂ ਜਿਸ ਦੇ ਵਿੱਚ ਸਾਡੇ ਐਸ ਐਚ ਓ ਇੰਸਪੈਕਟਰ ਰਵਿੰਦਰ ਸਿੰਘ ਤੇ ਐਸ ਬਲਵਿੰਦਰ ਸਿੰਘ ਦੇ ਸੱਟ ਲੱਗੀ ਸੀਗੀ ਉਸ ਬੰਦੀ ਅਸੀਂ ਥਾਣਾ ਨੰਦਗੜ ਦੇ ਵਿੱਚ ਮੁਕੱਦਮਾ ਨੰਬਰ 99 ਅੰਡਰ ਸੈਕਸ਼ਨ 109 132 221 ਤੇ ਹੋਰ ਰਿਲੇਵੈਂਟ ਸੈਕਸ਼ਨ ਆਫ ਬੀਐਨਐਸ ਦੇ ਵਿੱਚ ਦਰਜਾ ਰਜਿਸਟਰ ਕੀਤਾ ਸੀਗਾ ਮੁਕਦਮਾ ਜਿਸ ਦੇ ਵਿੱਚ ਅਸੀਂ 7 ਦੋਸ਼ੀ ਬਾਇ ਨੇਮ ਸੀਗੇ ਤੇ ਬਾਕੀ ਕੁਝ ਬੰਦੇ ਅਨੁਪਛਤੇ ਸੀਗੇ ਅਨੁਪਛਤੇਆਂ ਦੇ ਵਿੱਚ ਵੀ ਡੈਟਿਫਿਕੇਸ਼ਨ ਹੋਣ ਤੋਂ ਬਾਅਦ 5 ਬੰਦੇ ਜਿਹੜੇ ਹੋਰ ਮੁਕਦਮੇ ਦੇ ਵਿੱਚ ਨਾਮਜ਼ਦ ਕੀਤੇ ਗਏ ਸੀਗੇ ਸੋ ਕੁੱਲ ਟੋਟਲ 12 ਬੰਦੇ ਇਸ ਮੁਕਦਮੇ ਦੇ ਵਿੱਚ ਹੁਣ ਤੱਕ ਜਿਹੜੇ ਨਾਮਜ਼ਦ ਕੀਤੇ ਗਏ ਨੇ ਇਹਨਾਂ 12 ਬੰਦਿਆਂ ਦੇ ਵਿੱਚੋਂ 7 ਬੰਦੇ ਜਿਹੜੇ ਹੈਗੇ ਨੇ ਜਿਦਾਂ ਬੱਬੂ ਗਾਜੀ ਦਰਸ਼ਨ ਬਬਲੂ ਐਂਡ ਨਿੰਬੂ ਇਹ ਸੱਤ ਬੰਦੇ ਜਿਹੜੇ ਹੈਗੇ ਨੇ ਸੀ ਇਸ ਮੁਕਦਮੇ ਦੇ ਵਿੱਚ ਹੁਣ ਤੱਕ ਗ੍ਰਿਫਤਾਰ ਕਰ ਲਏ ਨੇ ਤੇ ਜਿਹੜੇ ਪੰਜ ਬੰਦੇ ਜਿਨ੍ਹਾਂ ਦੀ ਗ੍ਰਿਫਤਾਰੀ ਬਾਕੀ ਹੈ ਉਸ ਬੰਦੀ ਸਾਡੀ ਵਕ ਵਕ ਟੀਮਾਂ ਜਿਹੜੀਆਂ ਹੈਗੀਆਂ ਲੱਗੀਆਂ ਹੋਈਆਂ ਨੇ ਸੋ ਜਲਦੀ ਤੋਂ ਜਲਦੀ ਜਿਹੜੇ ਪੰਜ ਬੰਦੇ ਰਹਿੰਦੇ ਆ ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਾਵਾਂਗੇ ਤੇ ਇਸ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਦਾ ਸਖਤ ਸਜ਼ਾ ਦਿੱਤੀ ਜਾਊਗੀ